ਅੱਜ 21 ਦਸੰਬਰ ਹੈ ਔਰ ਚੋਣ ਪੈਣੀ ਜਿਹੜੀ ਹੈ ਸਵੇਰ ਦੀ ਸ਼ੁਰੂ ਹੋ ਚੁੱਕੀ ਹੈ ਤੇ ਸਾਡੇ ਨਾਲ ਇਸ ਟਾਈਮ ਜਲੰਧਰ ਤੋਂ ਸਾਬਕਾ ਵਿਧਾਇਕ Rajinder Beri ਤੇ ਜ਼ਿਲ੍ਹਾ ਪ੍ਰਧਾਨ ਵੀ ਨੇ, ਗੱਲਬਾਤ ਕਰ ਲੈਂਦੇ ਆ। Rajinder Beri ਸਾਹਿਬ, ਕਿਵੇਂ ਲੱਗ ਰਿਹਾ ਕਿ ਸਵੇਰ ਦੀ ਪੋਲਿੰਗ ਬੂਥ ਸ਼ੁਰੂ ਹੋ ਚੁੱਕੀ ਹੈ, ਕਿਵੇਂ ਮਾਹੌਲ, ਤੁਸੀਂ ਜਾ ਰਹੇ ਹੋ, ਅਲੱਗ-ਅਲੱਗ ਜਗ੍ਹਾ ਤੇ ਜਾ ਰਹੇ ਹੋ, ਕਿਵੇਂ ਦਾ ਮਾਹੌਲ ਬਣਿਆ ਹੋਇਆ?
ਦੇਖੋ, ਅੱਜ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਪੈ ਰਹੀਆਂ, ਇਹ ਜਿਹੜੀ ਸਰਕਾਰ ਹੈ ਉਹਦੇ ਖਿਲਾਫ ਲੋਕ ਆਪਣਾ ਗੁੱਸਾ ਕੱਢ ਰਹੇ ਆ।
ਜੀ। ਜੀ।
ਪਿਛਲੇ 3 ਸਾਲਾਂ ਦੇ ਵਿੱਚ ਆਮ ਆਦਮੀ ਸਰਕਾਰ ਨੇ ਕੋਈ ਵੀ ਕੰਮ ਨਹੀਂ ਕੀਤਾ, ਚਾਹੇ ਡਿਵੈਲਪਮੈਂਟ ਪੱਖੋਂ ਦੇਖ ਲਈਏ, ਅੱਜ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ ਕਿ ਕਿੰਨਾ ਕੁ ਮਾੜਾ ਲਾਅ ਐਂਡ ਆਰਡਰ ਹੈ।
ਜੀ। ਹੂੰ।
ਅੱਜ ਆਪਾਂ ਐਡਮਿਨਿਸਟ੍ਰੇਸ਼ਨ ਦੀ ਗੱਲ ਕਰ ਲਈਏ, ਅੱਜ ਪੁਲਿਸ ਅਫੀਸਰ ਸਾਹਿਬਾਨ ਦੀ ਗੱਲ ਕਰ ਲਈਏ, ਲੋਕ ਤਰਾਹੀ ਤਰਾਹੀ ਕਰ ਰਹੇ ਆ।
ਜੀ। ਜੀ।
ਅੱਜ ਡੈਮੋਕ੍ਰੇਸੀ ਦੇ ਉੱਪਰ ਬੜਾ ਵੱਡਾ ਆਮ ਆਦਮੀ ਪਾਰਟੀ ਨੇ ਧੱਬਾ ਲਗਾ ਦਿੱਤਾ ਔਰ ਅੱਜ ਲੋਕ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਵੋਟ ਪਾ ਰਹੇ ਆ, ਕਾਂਗਰਸ ਪਾਰਟੀ ਨੂੰ ਵੋਟ ਪੈ ਰਹੀ।
ਜੀ। ਜੀ ਸਰ, ਤੁਸੀਂ ਜਾ ਰਹੇ ਹੋ, ਕਿਵੇਂ ਪੀਸਫੁਲ ਕੰਮ ਚੱਲ ਰਿਹਾ ਸਾਰੇ ਬੂਥਾਂ ਤੇ?
ਹਾਂ, ਬਿਲਕੁਲ ਸਮੂਥਲੀ ਚੱਲ ਰਿਹਾ, ਲੇਕਿਨ ਰਾਤ ਨੂੰ ਜੋ ਪੁਲਿਸ ਅਫੀਸਰ ਸਾਹਿਬਾਨ ਨੇ ਬਿਨਾਂ ਵਰਦੀ ਤੋਂ ਜਿੱਥੇ ਜਿੱਥੇ ਵੀ ਸਾਡੇ ਕਾਂਗਰਸ ਦੇ ਕੈਂਡੀਡੇਟ ਖੜ੍ਹੇ ਸੀਗੇ, ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਜਿੱਥੇ ਜਿੱਥੇ ਆਫਿਸ ਬਣੇ ਸੀਗੇ, ਉਹਨਾਂ ਦੇ ਵਿੱਚ ਵਰਦੀ ਤੋਂ ਬਗੈਰ ਜਾ ਕੇ ਰੇਡ ਕੀਤੀ ਔਰ ਉਹਨਾਂ ਨੂੰ ਡਰਾਇਆ ਧਮਕਾਇਆ, ਈਵਨ ਕਿ ਕਈ ਵਰਕਰਾਂ ਨੂੰ ਥਾਣੇ ਵੀ ਚੱਕ ਕੇ ਲੈ ਗਏ ਕਿ ਤੁਸੀਂ ਬਾਹਰ ਨਹੀਂ ਨਿਕਲਣਾ VOTING ਵਾਲੇ ਦਿਨ।
ਜੀ। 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 ਜੀ।
ਇਸ ਤਰੀਕੇ ਦੇ ਨਾਲ ਇਹਨਾਂ ਨੇ ਜਿਹੜੀ ਇਲੈਕਸ਼ਨ ਹੈ ਇਸ ਇਲੈਕਸ਼ਨ ਨੂੰ ਮਾਹੌਲ ਹੀ ਇਸ ਤਰੀਕੇ ਦੇ ਨਾਲ ਬਣਾ ਦਿੱਤਾ।
ਕੀ ਲੱਗਦਾ ਕਿੰਨੀਆਂ ਕੁ ਸੀਟਾਂ ਲੈ ਜਾਓਗੇ?
ਅਸੀਂ 85 ਸਾਡੀਆਂ ਸੀਟਾਂ, ਲਗਭਗ 60 ਸੀਟਾਂ ਤੋਂ ਉੱਪਰ ਲੈ ਕੇ ਜਾਵਾਂਗੇ।
ਜੀ, ਮੈਂ ਮੇਅਰ ਕਾਂਗਰਸ ਦਾ ਹੀ ਬਣੇਗਾ ਲੱਗਦਾ?
ਮੇਅਰ ਕਾਂਗਰਸ ਦਾ ਹੀ ਬਣਿਆ। ਅੱਜ ਲੋਕਾਂ ਨੇ ਤਹੱਈਆ ਕਰ ਲਿਆ ਕਿ ਮੇਅਰ ਜਿਹੜਾ ਕਾਂਗਰਸ ਦਾ ਹੀ ਬਣਾਵਾਂ।
ਜੀ। ਤੇ ਹੁਣ ਆਪਣਾ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਵੋਟਾਂ ਹੋ ਰਹੀਆਂ ਨੇ, ਹਜੇ ਕਾਫੀ ਕਾਫੀ ਘੱਟ ਜਿਹੜੀ ਹੈ ਕਾਊਂਟਿੰਗ ਚੱਲ ਰਹੀ ਹੈ ਇਸ ਟਾਈਮ, ਕੀ ਲੱਗਦਾ ਕਿ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨਹੀਂ, ਇਸ ਵੇਲੇ ਜਿਹੜੀਆਂ ਵੋਟਾਂ ਹੋ ਰਹੀਆਂ, ਲਗਭਗ 25% ਜੋ ਮੈਂ ਇੱਥੇ ਪਤਾ ਕੀਤਾ, 25% ਪੋਲਿੰਗ ਜਿਹੜੀ ਆ ਉਹ ਹੋ ਚੁੱਕੀ ਹੈ ਔਰ ਲੋਕ ਹੁਣ ਆ ਰਹੇ।
ਜੀ।
ਮੈਨੂੰ ਲੱਗਦਾ 70% ਪੋਲਿੰਗ ਜਿਹੜੀ ਹੈ ਓਵਰਆਲ ਸਾਰੇ ਬੂਥਾਂ ਦੇ ਜਾਂ ਸਾਰੇ ਹੀ ਵਾਰਡਾਂ ਦੇ ਵਿੱਚ ਹੋਏਗੀ। ਕਿੱਦਾਂ
ਇਸੇ ਸਾਡੇ ਨਾਲ Rajinder Beri, ਜਿਨ੍ਹਾਂ ਨੇ ਦੱਸਿਆ ਕਿ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਲੋਕ ਘਰੋਂ ਨਿਕਲ ਕੇ ਜਿਹੜੀ ਆ ਵੋਟ ਜਿਹੜੀ ਆ ਜ਼ਰੂਰ ਪਾਣ, ਔਰ ਉਹਨਾਂ ਨੇ ਜਿਹੜਾ ਕਿਹਾ ਕਿ ਅਸੀਂ ਆਪਣੀ ਸਰਕਾਰ ਬਣਾਵਾਂਗੇ, ਮੇਅਰ ਜਿਹੜਾ ਜਲੰਧਰ ਦੇ ਵਿੱਚ ਕਾਂਗਰਸ ਦਾ ਹੀ ਹੋਵੇਗਾ। ਜਲੰਧਰ ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, tehlka Punjabi TV। ਅੱਜ 21 ਦਸੰਬਰ ਹੈ ਔਰ ਚੋਣ ਪੈਣੀ ਜਿਹੜੀ ਹੈ ਸਵੇਰ ਦੀ ਸ਼ੁਰੂ ਹੋ ਚੁੱਕੀ ਹੈ ਤੇ ਸਾਡੇ ਨਾਲ ਇਸ ਟਾਈਮ ਜਲੰਧਰ ਤੋਂ ਸਾਬਕਾ ਵਿਧਾਇਕ Rajinder Beri ਤੇ ਜ਼ਿਲ੍ਹਾ ਪ੍ਰਧਾਨ ਵੀ ਨੇ, ਗੱਲਬਾਤ ਕਰ ਲੈਂਦੇ ਆ। Rajinder Beri ਸਾਹਿਬ, ਕਿਵੇਂ ਲੱਗ ਰਿਹਾ ਕਿ ਸਵੇਰ ਦੀ ਪੋਲਿੰਗ ਬੂਥ ਸ਼ੁਰੂ ਹੋ ਚੁੱਕੀ ਹੈ, ਕਿਵੇਂ ਮਾਹੌਲ, ਤੁਸੀਂ ਜਾ ਰਹੇ ਹੋ, ਅਲੱਗ-ਅਲੱਗ ਜਗ੍ਹਾ ਤੇ ਜਾ ਰਹੇ ਹੋ, ਕਿਵੇਂ ਦਾ ਮਾਹੌਲ ਬਣਿਆ ਹੋਇਆ?
ਦੇਖੋ, ਅੱਜ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਪੈ ਰਹੀਆਂ, ਇਹ ਜਿਹੜੀ ਸਰਕਾਰ ਹੈ, ਉਹਦੇ ਖਿਲਾਫ ਲੋਕ ਆਪਣਾ ਗੁੱਸਾ ਕੱਢ ਰਹੇ ਆ।
ਜੀ। ਜੀ।
ਪਿਛਲੇ 3 ਸਾਲਾਂ ਦੇ ਵਿੱਚ ਆਮ ਆਦਮੀ ਸਰਕਾਰ ਨੇ ਕੋਈ ਵੀ ਕੰਮ ਨਹੀਂ ਕੀਤਾ, ਚਾਹੇ ਡਿਵੈਲਪਮੈਂਟ ਪੱਖੋਂ ਦੇਖ ਲਈਏ, ਅੱਜ ਲਾਅ ਐਂਡ ਆਰਡਰ ਦੀ ਗੱਲ ਕਰ ਲਈਏ ਕਿ ਕਿੰਨਾ ਕੁ ਮਾੜਾ ਲਾਅ ਐਂਡ ਆਰਡਰ ਹੈ।
ਜੀ। ਹੂੰ
ਅੱਜ ਆਪਾਂ ਐਡਮਿਨਿਸਟ੍ਰੇਸ਼ਨ ਦੀ ਗੱਲ ਕਰ ਲਈਏ, ਅੱਜ ਪੁਲਿਸ ਅਫੀਸਰ ਸਾਹਿਬਾਨ ਦੀ ਗੱਲ ਕਰ ਲਈਏ, ਲੋਕ ਤਰਾਹੀ ਤਰਾਹੀ ਕਰ ਰਹੇ ਆ।
ਜੀ। ਜੀ।
ਅੱਜ ਡੈਮੋਕ੍ਰੇਸੀ ਦੇ ਉੱਪਰ ਬੜਾ ਵੱਡਾ ਆਮ ਆਦਮੀ ਪਾਰਟੀ ਨੇ ਧੱਬਾ ਲਗਾ ਦਿੱਤਾ ਔਰ ਅੱਜ ਲੋਕ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਵੋਟ ਪਾ ਰਹੇ ਆ, ਕਾਂਗਰਸ ਪਾਰਟੀ ਨੂੰ ਵੋਟ ਪੈ ਰਹੀ।
ਜੀ। ਜੀ ਸਰ, ਤੁਸੀਂ ਜਾ ਰਹੇ ਹੋ, ਕਿਵੇਂ ਪੀਸਫੁਲ ਕੰਮ ਚੱਲ ਰਿਹਾ ਸਾਰੇ ਬੂਥਾਂ ਤੇ?
ਹਾਂ, ਬਿਲਕੁਲ ਸਮੂਥਲੀ ਚੱਲ ਰਿਹਾ, ਲੇਕਿਨ ਰਾਤ ਨੂੰ ਜੋ ਪੁਲਿਸ ਅਫੀਸਰ ਸਾਹਿਬਾਨ ਨੇ ਬਿਨਾਂ ਵਰਦੀ ਤੋਂ ਜਿੱਥੇ ਜਿੱਥੇ ਵੀ ਸਾਡੇ ਕਾਂਗਰਸ ਦੇ ਕੈਂਡੀਡੇਟ ਖੜੇ ਸੀਗੇ, ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਜਿੱਥੇ ਜਿੱਥੇ ਆਫਿਸ ਬਣੇ ਸੀਗੇ, ਉਹਨਾਂ ਦੇ ਵਿੱਚ ਵਰਦੀ ਤੋਂ ਬਗੈਰ ਜਾ ਕੇ ਰੇਡ ਕੀਤੀ, ਉਹਨਾਂ ਨੂੰ ਡਰਾਇਆ ਧਮਕਾਇਆ, ਈਵਨ ਕਿ ਕਈ ਵਰਕਰਾਂ ਨੂੰ ਥਾਣੇ ਵੀ ਚੱਕ ਕੇ ਲੈ ਗਏ ਕਿ ਤੁਸੀਂ ਬਾਹਰ ਨਹੀਂ ਨਿਕਲਣਾ VOTING ਵਾਲੇ ਦਿਨ।
ਜੀ। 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 ਜੀ।
ਇਸ ਤਰੀਕੇ ਦੇ ਨਾਲ ਇਹਨਾਂ ਨੇ ਜਿਹੜੀ ਇਲੈਕਸ਼ਨ ਹੈ, ਇਸ ਇਲੈਕਸ਼ਨ ਨੂੰ ਮਾਹੌਲ ਹੀ ਇਸ ਤਰੀਕੇ ਦੇ ਨਾਲ ਬਣਾ ਦਿੱਤਾ।
ਕੀ ਲੱਗਦਾ ਕਿੰਨੀਆਂ ਕੁ ਸੀਟਾਂ ਲੈ ਜਾਓਗੇ?
ਅਸੀਂ 85 ਸਾਡੀਆਂ ਸੀਟਾਂ, ਲਗਭਗ 60 ਸੀਟਾਂ ਤੋਂ ਉੱਪਰ ਲੈ ਕੇ ਜਾਵਾਂਗੇ।
ਜੀ, ਮੈਂ ਮੇਅਰ ਕਾਂਗਰਸ ਦਾ ਹੀ ਬਣੇਗਾ ਲੱਗਦਾ?
ਮੇਅਰ ਕਾਂਗਰਸ ਦਾ ਹੀ ਬਣਿਆ। ਅੱਜ ਲੋਕਾਂ ਨੇ ਤਹੱਈਆ ਕਰ ਲਿਆ ਕਿ ਮੇਅਰ ਜਿਹੜਾ ਕਾਂਗਰਸ ਦਾ ਹੀ ਬਣਾਵਾਂ।
ਜੀ। ਤੇ ਹੁਣ ਆਪਣਾ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿਉਂਕਿ ਵੋਟਾਂ ਹੋ ਰਹੀਆਂ ਨੇ, ਹਜੇ ਕਾਫੀ ਕਾਫੀ ਘੱਟ ਜਿਹੜੀ ਹੈ ਕਾਊਂਟਿੰਗ ਚੱਲ ਰਹੀ ਹੈ ਇਸ ਟਾਈਮ, ਕੀ ਲੱਗਦਾ ਕਿ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨਹੀਂ, ਇਸ ਵੇਲੇ ਜਿਹੜੀਆਂ ਵੋਟਾਂ ਹੋ ਰਹੀਆਂ, ਲਗਭਗ 25% ਜੋ ਮੈਂ ਇੱਥੇ ਪਤਾ ਕੀਤਾ, 25% ਪੋਲਿੰਗ ਜਿਹੜੀ ਆ ਉਹ ਹੋ ਚੁੱਕੀ ਹੈ ਔਰ ਲੋਕ ਹੁਣ ਆ ਰਹੇ।
ਜੀ।
ਮੈਨੂੰ ਲੱਗਦਾ 70% ਪੋਲਿੰਗ ਜਿਹੜੀ ਹੈ ਉਹ ਓਵਰਆਲ ਸਾਰੇ ਬੂਥਾਂ ਦੇ ਜਾਂ ਸਾਰੇ ਹੀ ਵਾਰਡਾਂ ਦੇ ਵਿੱਚ ਹੋਏਗੀ। ਕਿੱਦਾਂ?
ਇਸੇ ਸਾਡੇ ਨਾਲ Rajinder Beri, ਜਿਨ੍ਹਾਂ ਨੇ ਦੱਸਿਆ ਕਿ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਲੋਕ ਘਰੋਂ ਨਿਕਲ ਕੇ ਜਿਹੜੀ ਆ ਵੋਟ ਜਿਹੜੀ ਆ ਜ਼ਰੂਰ ਪਾਣ, ਔਰ ਉਹਨਾਂ ਨੇ ਜਿਹੜਾ ਕਿਹਾ ਕਿ ਅਸੀਂ ਆਪਣੀ ਸਰਕਾਰ ਬਣਾਵਾਂਗੇ, ਮੇਅਰ ਜਿਹੜਾ ਜਲੰਧਰ ਦੇ ਵਿੱਚ ਕਾਂਗਰਸ ਦਾ ਹੀ ਹੋਵੇਗਾ। ਜਲੰਧਰ ਤੋਂ ਕੈਮਰਾਮੈਨ ਰਾਜੂ ਦੇ ਨਾਲ ਅੰਕਿਤ ਜੁਨੇਜਾ, tehlka Punjabi TV.